ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ ਤੇ ਸਾਨੂੰ ਸਬਸਕ੍ਰਾਈਬ ਕਰ ਲਿਓ। ਛੋਟੇ ਛੋਟੇ ਬੱਚੇ ਆ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹਰਨੂਰ ਆਇਆ ਪ੍ਰਭਾਤ ਫੇਰੀ ਤੋਂ। ਕਿੰਨੇ ਵਜੇ ਗਿਆ ਸੀ ਸਵੇਰੇ?
4।
ਸਾਰੇ ਪਿੰਡ 'ਚ ਗੇੜੀ ਲਾਈ ਫੇਰੀ?
6:48।
ਕਿੰਨੇ?
6:48।
ਹਾਂ, 6:50 ਹੋ ਗਿਆ, ਸਮਝ ਲੈ 4 ਵਜੇ ਦਾ ਗਿਆ ਆ।
ਹਲ।
ਇੱਕ ਸੀ ਕਦੋਂ ਲੈ ਪ੍ਰਸ਼ਾਦ ਲੈ ਕੇ ਆਇਆ ਇਹਦੇ ਲਈ।
ਇੱਕ ਸੀ।
Thank you.
ਸਵੇਰ ਦੇ 7 ਵੱਜ ਗਏ ਆਉਂਦੇ ਨੂੰ। ਸ਼ਬਦ ਵੀ ਬੋਲੇ ਨਾਲ, ਸੇਵਾ ਕੀਤੀ। ਹਰਨੂਰ ਨੂੰ ਚਾਅ ਬਹੁਤ ਸੀਗਾ। ਅੱਜ ਹਰਨੂਰ ਬਾਹਰ ਹੀ ਸੌਂ ਗਿਆ। ਆਦੀ ਦੀ ਜੇ ਸਮਾਈਲੀ ਸਮੂਲੀ ਸਭ ਕੁਝ ਇੱਥੇ ਪਿਆ। ਰੋਜ਼ ਜਾਇਆ ਕਰਨਾ।
3 ਦਿਨ ਤਾਂ ਰਹਿ ਗਏ।
ਹਾਂ, ਸਾਡੇ ਪਿੰਡ ਥੋੜ੍ਹੀਆਂ ਹੁੰਦੀਆਂ ਪ੍ਰਭਾਤ ਫੇਰੀਆਂ। ਪ੍ਰਸ਼ਾਦ ਖਾ ਲਾ ਹਰਨੂਰ ਆਪਣੀ ਭੈਣ ਲਈ।
ਮੈਂ ਬਰਸ਼ ਪਹਿਲਾਂ ਹੀ ਕਰ ਲਿਆ।
ਬਰੱਸ਼ ਕੀਤਾ ਹੈ ਹਰਨੂਰ ਆਦੇ ਆਪਣੀ ਭੈਣ ਲਈ ਪ੍ਰਸ਼ਾਦ ਲੈ ਕੇ ਆਇਆ। ਵਾਹਿਗੁਰੂ। ਸਾਰਿਆਂ ਨੇ ਵੰਡ ਕੇ ਖਾਣਾ ਥੋੜ੍ਹਾ ਥੋੜ੍ਹਾ, ਠੀਕ ਆ?
ਹਾਂਜੀ।
ਕਰਮਾਂ ਭਾਗਾਂ ਵਾਲਾ ਮੇਰਾ ਪੁੱਤ ਜਿਹੜਾ ਸਵੇਰ ਨੂੰ ਉੱਠ ਕੇ ਜਾਂਦਾ ਆ। ਵਾਹਿਗੁਰੂ ਚੜ੍ਹਦੀ ਕਲਾ 'ਚ ਹੀ ਰੱਖੇ, ਹਨਾ। ਜਾਣਾ ਤਾਂ ਇਹਨੇ ਵੀ ਸੀ, ਇਹ ਨਿਆਣੀ ਆ ਅਜੇ, ਫਿਰ ਇਹਨੇ ਥੱਕ ਜਾਣਾ, ਫਿਰ ਇਹਨਾਂ ਦਾ ਸਕੂਲ ਦਾ ਟਾਈਮ ਝੱਟ ਹੋ ਜਾਣਾ, ਹਨਾ।
ਅੱਜ ਥੋੜਾ ਲੇਟ ਹੋ ਗਿਆ।
ਅੱਜ ਤੋਂ ਸਕੂਲ ਇਹਨਾਂ ਦੇ 9 ਵਜੇ ਲੱਗਣੇ, 3:30 ਛੁੱਟੀ ਹੋਣੀ, ਹਨਾ।
ਲੇਟ ਛੁੱਟੀ ਹੋਣੀ ਆ।
ਅੱਜ ਲੇਟ ਛੁੱਟੀ ਹੋਣੀ ਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ। ਹੈਲੋ ਜੀ, ਅੱਜ ਹੈਗਾ ਸੰਡੇ, ਬੱਚੇ ਮੰਗਦੇ ਆ ਮੂਲੀਆਂ ਵਾਲੀ ਰੋਟੀ। ਮੂਲੀਆਂ ਅਸੀਂ ਪਚਰ ਲਈਆਂ, ਪਿਆਜ਼, ਹਰੀਆਂ ਮਿਰਚਾਂ ਇਹਦੇ ਵਿੱਚ ਕਰ ਲਈਆਂ। ਵਿੱਚ ਹੁਣ ਲੂਣ ਮਿਰਚ ਮਸਾਲੇ ਪਾ ਕੇ, ਮਿਰਚ ਅਸੀਂ ਹਰੀ ਵਰਤੀ ਦੀ ਆ, ਇਹ ਆਟੇ ਦੇ ਵਿੱਚ ਗੁੰਨ ਲੈਣੀ ਆ। ਫਿਰ ਬੱਚਿਆਂ ਨੂੰ ਦਿੰਦੇ ਹਾਂ ਅੱਜ ਬਣਾ ਕੇ ਮੂਲੀ ਵਾਲੀ ਰੋਟੀ। ਅਸੀਂ ਹੁਣ ਰੈਡੀ ਕਰਨ ਲੱਗੇ ਹਾਂ ਮੂਲੀਆਂ ਵਾਲੀ ਰੋਟੀ। ਆਟਾ ਇਸ ਤਰ੍ਹਾਂ ਗੁੰਨ ਲਿਆ ਸੀ, ਲੂਣ ਮਿਰਚ ਮਸਾਲੇ ਪਾ ਕੇ, ਵਿੱਚ ਪਿਆਜ਼, ਹਰੀ ਮਿਰਚ ਪਾ ਕੇ ਮੱਖਣੀ ਨਾਲ ਚੋਪੜ ਲੈਣੀ ਹੈ। ਹੁਣ ਅਸੀਂ ਮੂਲੀਆਂ ਵਾਲੀ ਰੋਟੀ ਬਣਾਉਂਦੇ ਹਾਂ ਬੱਚਿਆਂ ਲਈ।
ਪਰੌਂਠਾ ਕਿਹੜਾ?
ਮੂਲੀਆਂ ਵਾਲੀ ਰੋਟੀ ਜਿਹਨੇ ਖਾਣੀ ਖਾ ਲਓ।
ਮੈਂ ਬਣਾਉਂਦੇ ਪਏ ਸਾਈਡ ਤੇ ਮੱਖਣੀ।
ਮੱਖਣੀ ਦੇ ਨਾਲ ਬਣਾਉਂਦੀ ਹਾਂ। ਅੱਜ ਦੇਸੀ ਘੇ ਨਹੀਂ, ਅੰਦਰ ਧੂੰਆਂ ਬਹੁਤ ਹੋ ਜਾਂਦਾ ਦੇਸੀ ਘੇ ਦੇ ਨਾਲ। ਬਾਹਰ ਉੱਥੇ ਚੁੱਲ੍ਹੇ 'ਤੇ ਅੱਜ ਲੇਟ ਹੋ ਗਈ ਸੀ ਕੱਪੜੇ ਕੁੱਪੜੇ ਧੋਂਦੀ ਕਰਕੇ। ਉੱਦਾਂ ਤਾਂ 9 ਹੀ ਵੱਜੇ, ਹਜੇ 9:30 ਹੀ ਹੋਏ ਆ, ਪਰ ਮੱਖੀਆਂ ਬਹੁਤ ਆ ਗਈਆਂ ਨਾ।
ਹਾਂ।
ਹੁਣ ਅੱਜ ਨਿਆਣੇ ਮੰਗਦੇ ਸੀ ਮੂਲੀਆਂ ਵਾਲੀ ਰੋਟੀ, ਤਾਂ ਮੂਲੀਆਂ ਵਾਲੀ ਰੋਟੀ ਮੈਂ ਇੱਦਾਂ ਸੌਖੀ ਬਣਾ ਦਿੰਦੀ ਹੁੰਦੀ। ਉਹ ਮੂਲੀਆਂ ਵਾਲਾ ਪਰੌਂਠਾ ਭਾਰਾ ਬਹੁਤ ਹੋ ਜਾਂਦਾ ਹੈ। ਚਲੋ ਜੀ, ਜਿਹਨੇ ਖਾਣੀ ਖਾ ਲਓ ਆ ਕੇ ਸਾਡੇ ਮੂਲੀਆਂ ਵਾਲੀ ਰੋਟੀ।
ਅੰਮਾ ਜੀ ਬਣਾਉਂਦੇ ਪਏ ਰੋਟੀ।
ਮੂਲੀਆਂ ਵਾਲੀ ਰੋਟੀ ਵੀ ਜਿਹਨੇ ਖਾਣੀ ਆ ਕੇ ਖਾ ਲਓ, ਅਸੀਂ ਬਣਾਉਂਦੇ ਪਏ ਹਾਂ।
ਬਣ ਗਈ? ਵਾਓ।
ਮੰਮੀ ਸੁੱਤੀ ਹੋਈ ਆ। ਆਹ ਦੇਖ ਲਓ ਸਾਡੀ ਕੁੜੀ ਦੇ ਚੱਜ, ਮੰਮੀ ਦੇ ਹੱਥਾਂ ਦੇ ਉੱਤੇ Nail Art ਕਰ ਦਿੱਤਾ। ਆ ਸਾਡੀ ਬਿਊਟੀ ਪਾਰਲਰ ਦੇਖ ਲਓ, ਮੰਮੀ ਇੱਧਰ ਆਰਾਮ ਕਰ ਰਹੀ ਆ। ਆ ਮੰਮੀ ਦੇ ਹੱਥਾਂ ਤੇ ਦੇਖ ਲਓ, Nail Art ਕਰ ਦਿੱਤੇ ਸੁੱਤੀ ਨੂੰ। ਜਦੋਂ ਉੱਠ ਕੇ ਦੇਖਿਆ ਉਹਨੇ। ਆ ਨੇਲ ਪੇਂਟ ਦੇਖ ਲਓ ਮੇਰੇ ਕਿੰਨੇ ਰੱਖੇ ਹੋਏ ਆ। ਆਹ ਨੇਲ ਪੇਂਟ ਨੂੰ ਕਿੰਨੇ ਸਾਲ ਹੋ ਗਏ, ਆਹ ਦੇ ਮੁੱਕਣ ਵਾਲੀ ਹੋ ਗਈ। ਇਹ 2 ਸਾਲ ਹੋ ਗਏ ਇਹਨੂੰ, ਦੇਖ ਲਓ, ਇਹ ਖਤਮ ਨਹੀਂ ਹੋਈ। ਗਲੈਮ 21 ਦੀ। ਆਹ ਕਿਹੜੀ ਆ? ਆਹ ਦੀਦੀ ਨੇ ਦਿੱਤੀ ਉਹ ਮੈਨੂੰ। ਆਹ ਤੇ ਮੈਂ ਲਾਈ ਹੋਈ ਵੀ ਸੀ, ਲਿੱਥ ਗਈ ਹੁਣ। ਫੇਰ ਲਾਵਾਂਗੇ। ਹੁਣ ਸਾਡਾ ਟਾਈਮ ਨਹੀਂ ਲੱਗਦਾ, ਸਾਡੀ ਕੁੜੀ ਦਾ ਬਹੁਤ ਟਾਈਮ ਲੱਗਦਾ। ਹੋਰ ਤੈਨੂੰ ਕਾਹਦਾ ਸ਼ੌਂਕ ਆ? ਇਹ ਮੱਖੀਆਂ ਦੇਖ ਕਿੰਨੀਆਂ ਵਾ।
ਗਾਇਸ, ਹੈ ਨਾ, ਮੈਂ ਅੱਜ ਮੰਮਾ ਦੇ ਹੱਥ ਵੀ ਕਰਨਾ।
ਮੈਂ ਨਹੀਂ ਕਰਾਉਣਾ ਕਰਾਉਣਾ, ਮੈਂ ਤਾਂ ਆਹ ਦੇ ਲੱਥੀ ਹੋਈ ਆ, ਇਹ ਲਾਉਣੀ ਆ।
ਬਸ।
ਲਾਉਣੀ ਆ। ਆਹ ਦੇਖੋ ਮੰਮੀ ਦੇ ਕਰਦੇ Nail Art. ਆਪਣੀ ਲੀਰ ਜੇ ਚੱਕ ਲਈ, ਮੰਜੀ ਦੇ ਉੱਤੇ ਰੱਖੀ ਹੋ।
ਚੱਕ ਲਈ।
ਆਹ ਸਾਡੀ ਪਾਰਲਰ, ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਜਿਹਨੇ ਬੁਕਿੰਗ ਕਰਵਾਉਣੀ ਇੱਥੋਂ ਕਰਵਾ ਲਿਓ। ਇਹਨੂੰ ਹੁਣ ਅਸੀਂ ਸਲੂਨ ਖੋਲ੍ਹ ਦੇਣਾ। ਕਦੇ ਦਸਤਾਰ ਬੰਨ੍ਹ ਕੇ ਸਿੰਘਣੀ ਬਣ ਜਾਂਦੀ ਆ, ਕਦੇ ਆਹ ਦੇ ਮੈਂ ਇਹ ਮਹਿੰਦੀ ਵੀ ਲਾ ਲਈ ਫਿਰ, ਦਿਖਾ ਲਈ, ਦਿਖਾ ਲਈ। ਆਹ ਦੇਖ ਲਓ, ਇਹਦਾ ਤੀਏ ਦਿਨ ਦਾ ਕੰਮ ਆ। ਬਚਪਨ, ਬਚਪਨ ਇਹਨੂੰ ਕਹਿੰਦੇ ਹਨਾ, ਜੋ ਦਿਲ ਆਉਂਦਾ ਉਹ ਕਰੀ ਜਾਓ।
ਹਾਂਜੀ।
ਹੈਨਾ? ਹਰਨੂਰ ਹੋਣੀ ਗਏ ਹੋਏ ਆ ਮਾਲਪੁਰ ਨੂੰ, ਆਪਣੇ ਪਾਪਾ ਨਾਲ ਹਰਨੂਰ ਗਿਆ ਆ, ਉਹਦੀ ਹੁਣ ਵੇਟ ਕਰਦੇ ਆ। ਹੁਣ ਇਹਨਾਂ ਦੇ ਸਿਰ ਨਲਾਉਣ ਵਾਲੇ ਪਏ ਆ, ਗੀਜ਼ਰ ਲਾਏ ਆ, ਹੁਣ ਪਾਣੀ ਗਰਮ ਹੁੰਦਾ ਆ, ਫੇਰ ਇਹਨਾਂ ਦੇ ਸਿਰ ਨਲਾ ਦਈਏ।
ਛੋਟੀ ਜਿਹੀ, ਕਿਊਟੀ ਜਿਹੀ ਸ਼ੀਸ਼ਾ।
ਅੱਛਾ, ਆਹ ਦੇ ਆ ਸ਼ੀਸ਼ਾ ਵੀ ਕੋਲੇ ਰੱਖਿਆ ਹੈ, ਇਹ ਖੁੱਲ੍ਹਦਾ ਹੀ ਨਹੀਂ। ਆਹ ਦੇ, ਇਹ ਕੀ ਕਰਨੇ ਰੱਖਿਆ ਹੈ?
ਬਸ ਬੀਬੀ ਦਾ ਏਦਾਂ ਨਹੁੰ ਦੇਖਣ।
ਆਹ ਦੇਖ ਲਓ ਸਾਡੀ ਬੀਬੀ ਦੀ।
ਮੇਰੇ ਸਭ ਤੋਂ ਇਹੀ ਬਹੁਤ ਸੋਹਣਾ ਲੱਗਿਆ।
ਆਹ ਇੱਕ ਮੰਮੀ ਦਾ ਨਹੁੰ ਖਰਾਬ ਨਹੀਂ ਹੋ ਗਿਆ ਆ? ਆਹ ਜਿਹੜਾ ਸੈਕਿੰਡ ਵਾਲਾ, ਹਾਂ, ਇਹ ਵਾਲਾ ਕਾਲਾ ਜਿਹਾ ਫਿਰ ਗਿਆ ਆ।
ਮੈਂ ਹੱਥ ਗਲਤੀ ਲਾਤਾ, ਬੀਬੀ ਨੇ ਉੱਠ ਜਾਣਾ।
ਆਹੋ, ਮੰਮੀ ਦੇ ਹੁਣ ਇਹ ਹੇਅਰ ਸਟਾਈਲ ਵੀ ਸਿੱਖਣੇ ਤਾਂ ਮੰਮੀ ਦੇ ਉੱਤੇ ਸਿੱਖ ਲਈਂ, ਠੀਕ ਆ?
ਸਿੱਖ ਲਿਆ ਵਾ।
ਹਾਂ, ਉਹ ਉੱਧਰ ਕਬੂਤਰਾਂ ਨੂੰ ਮਾਰ ਕੇ ਆ, ਤੂਤਾਂ ਦੇ ਉੱਤੇ ਦੇਖ ਤਾਂ ਚੀਂ ਚੀਂ ਕਰਦੇ ਆ ਬੱਚੇ ਉਹਨਾਂ ਦੇ। ਕਾਟੋ ਨੇ ਵੀ ਆਲ੍ਹਣੇ ਪਾਏ ਹੋਏ ਆ ਸਾਡੇ ਤੂਤ ਆ ਨਾ, ਆਹਦੇ ਘਰ ਦੇ ਵਿੱਚ ਹੀ।
ਉਸ ਸਾਈਡ
ਆਹ ਦੇ। ਤਾਂ ਇਹਦੇ ਉੱਤੇ ਬਹੁਤ ਦੂਜਾ ਹੁੰਦਾ, ਚੀਕ ਚਿਹਾੜਾ ਪੈਂਦਾ। ਉੱਦਾਂ ਤਾਂ ਵਧੀਆ ਰਹਿੰਦਾ ਸਮਾਂ, ਜਾਨਵਰ ਘਰ ਆਉਂਦੇ ਜਾਂਦੇ ਰਹਿੰਦੇ ਆ। ਨਹਾ ਧੋ ਕੇ ਨਿਆਣੇ ਹੋ ਗਏ ਰੈਡੀ।
ਰੈਡੀ।
ਸਿਰ ਤਾਂ ਵਾਹੇ ਨਹੀਂ, ਰੈਡੀ ਕਿੱਥੋਂ ਹੋ ਗਏ? ਇੱਕ ਤੁਹਾਨੂੰ ਚੀਜ਼ ਦਿਖਾ ਲੈਣੀ, ਦੇਖੋ ਫੈਸ਼ਨਾਂ ਦੀ ਪੱਟੀ ਸਾਡੀ ਕੁੜੀ। ਨਹੁੰ ਆਪਣੇ ਅਸਲੀ ਨਹੁੰ ਦਿਖਾ ਲਈ, ਦੂਜਾ ਹੱਥ ਕਰੀਂ ਪੁੱਤ, ਦਿਖਾ ਲਈ, ਕੋਈ ਗੱਲ ਨਹੀਂ। ਇਹਦੇ ਅਸਲੀ ਨਹੁੰ ਦਿਖਾ ਦੇ ਮਾੜੀ ਜਿਹੀ।
ਦੱਸ ਤਾਂ, ਬਸ ਨਹੀਂ ਬਹੁਤ।
ਇਹਦੇ ਅਸਲੀ ਨਹੁੰ ਹੈ ਹੀ
ਮੈਂ 1 2 3 4 5 6 7 8।
ਇਹ ਤੇ ਵੀ ਆ ਗੂੰਦ ਜਿਹਾ ਲਾਇਆ ਆ, ਫੈਵੀਕਵਿਕ ਨਾਲ ਕੀਤੇ ਆ, ਉਹ ਵਿੱਚੋਂ ਗੂੰਦ ਜਿਹਾ ਮਿਲਦਾ ਹੈ ਨਾ। ਇਹਦੇ ਪਾਪਾ ਗਏ ਸੀ ਮਾਲਪੁਰ ਨੂੰ, ਕੁੜੀ ਨੇ ਖਾਣ ਨੂੰ ਨਹੀਂ ਕੁਛ ਵੀ ਮੰਗਾਇਆ। ਦਿਖਾ ਲਈ ਆਪਣੇ ਲਈ। ਉਹ ਕਹਿੰਦਾ ਫੋਨ ਕੀਤਾ ਵੀ ਕੁਛ ਚਾਹੀਦਾ ਤਾਂ ਨਹੀਂ, ਦੱਸ ਦੇ। ਕੁੜੀ ਨੇ ਸਾਡੀ ਨੇ ਆਹ ਮੰਗਾਏ।
ਆਹ ਦੇਖੋ, ਇਹਦੇ ਮਹਿੰਦੀ ਲਾਈ। ਹੁਣ ਰਾਤੋਂ ਰਾਤ ਲਾਉਣੇ ਪੈਣੇ ਇਹ, ਹੈਨਾ?
ਹਾਂਜੀ।
ਮੈਡਮਾਂ ਨੇ ਦੇਖਣੇ ਆ ਤਾਂ ਮਹਿੰਦੀ ਵੀ ਲਾ ਲਈ ਆ। ਮੇਰਾ ਆਹ ਦੇਖੋ ਕਿੰਨੇ ਆਹ ਤੇ ਸੋਜਣ ਲੱਗ ਪਿਆ ਹੱਥ ਮੇਰੇ, ਸਿਆਲ ਹਜੇ ਆਇਆ ਨਹੀਂ, ਸੋਜਾ ਪੈ ਗਿਆ।
ਮੰਮਾ ਜੀ, ਗੱਲ ਕਵਾਂ?
ਆਹ ਕੁੜੀ ਕਹਿੰਦੀ, ਮੰਮਾ ਜੀ, ਜੇ ਤੁਹਾਡੇ ਵਿਆਹ ਨੂੰ ਮੈਂ ਹੁੰਦੀ, ਮੈਂ ਤੁਹਾਨੂੰ ਤਿਆਰ ਕਰਨਾ ਸੀ। ਕੀ ਗੱਲ, ਮੇਰੀ ਪਾਰਲਰ ਨੇ ਮਾੜਾ ਕੀਤਾ ਹੋਇਆ ਸੀ?
ਲਿਪਸਟਿਕ ਜਦ ਦੀ ਨਹੀਂ ਲਈ ਸੀ।
ਹਾਂ ਹਾਂ, ਉਦੋਂ ਇੱਦਾਂ ਹੀ ਤਿਆਰ ਕਰਦੇ ਸੀ। ਬੜਾ ਸੋਹਣਾ ਤਾਂ ਤਿਆਰ ਕੀਤਾ ਆ। ਆਹ ਦੇ ਦਾ ਬੜਾ ਸੋਹਣਾ ਤਾਂ ਮੈਨੂੰ ਤਿਆਰ ਕੀਤਾ, ਹੋਰ ਕਿੰਨਾ ਕੁ ਕਰਨਾ ਸੀਗਾ।
ਪਰ ਲਿਪਸਟਿਕ ਨਹੀਂ ਗਾਇਸ ਸੋਹਣੀ ਲੱਗਦੀ ਮੈਚਿੰਗ ਮੈਚਿੰਗ।
ਆਹ ਇਹਦੀ ਨਿੱਕੀ ਹੁੰਦੀ ਦੀ ਫੋਟੋ, ਆਹ ਸਾਡੇ ਵਿਆਹ ਦੀ।
ਉੱਧਰ ਵੀ ਆ ਮੈਂ।
ਇੱਕ ਸਾਡੀ ਆਹ ਕੁੜੀ ਕੀ ਕਰ ਰਿਹਾ ਜੀ? ਸਾਰਾ ਦਿਨ ਮਾਲਪੁਰ ਲਾ ਜਾਂਦਾ। ਨੂਰ ਕਿੰਨੇ ਵਜੇ, 2:30 ਵਜੇ ਉੱਠਿਆ ਸੀ ਕਿ ਕਿੰਨੇ ਵਜੇ ਅੱਜ? ਅੱਜ ਯਾਰ ਨੂਰ ਨੂੰ ਇੱਦਾਂ ਲੱਗਾ ਖਰੇ 4 ਵੱਜ ਗਏ, 1:30 ਵਜੇ ਉੱਠ ਖੜ੍ਹਿਆ। ਤੈਨੂੰ ਕਿੱਦਾਂ ਪਤਾ? 1:30 ਵਜੇ ਉੱਠ ਖੜ੍ਹਿਆ, ਫਿਰ ਗਿਆ ਤਾਂ 4 ਵਜੇ ਹੈ ਨਾ, ਦਸਤਾਰ ਬੰਨ੍ਹ ਕੇ, ਨਹਾ ਧੋ ਕੇ, ਫਿਰ ਜਾ ਕੇ ਆਇਆ 8:30, 8:30 ਸੱਦ ਕੇ ਲਿਆਂਦਾ। ਕੱਲ੍ਹ ਟਾਈਮ ਨਾਲ ਆ ਗਿਆ ਸੀ, ਕੱਲ੍ਹ ਦਾ ਵੀ ਵਿੱਚ ਪਾਵਾਂਗੇ ਅਸੀਂ। ਕੱਲ੍ਹ ਵੀ ਗਿਆ ਸੀ ਪ੍ਰਭਾਤ ਫੇਰੀ ਤੇ ਅੱਜ ਵੀ ਗਿਆ ਹਰਨੂਰ।
ਦੂਜਾ ਦਿਨ ਆ ਭਾਦੀ ਹੋਏ ਦਾ।
ਅੱਜ ਸੇਵਾ ਕਰਨ ਲੱਗ ਗਿਆ ਉੱਥੇ, ਨਿਸ਼ਾਨ ਸਾਹਿਬ ਚੜਾਇਆ, ਇਹਨੂੰ ਸੱਦ ਕੇ ਲਿਆਂਦਾ, ਫਿਰ ਇਹਨੂੰ ਲੈ ਕੇ ਗਏ। ਅੱਜ ਕੀ ਮਾਲਪੁਰੋਂ ਲੈ ਕੇ ਆਇਆ ਨੂਰ ਆਪਣੇ ਲਈ? ਨੂਰ ਆਪਣੇ ਲਈ ਹਜੂਰੀਆ ਲੈ ਕੇ ਆਇਆ, ਉਹ ਵੀ ਤੁਹਾਨੂੰ ਦਿਖਾਲਦੇ ਆ। ਚੱਲ ਦਿਖਾਲ ਤਾਂ, ਕਿੰਨੇ ਵਜੇ ਉੱਠਿਆ ਕਹਿੰਦਾ ਮੈਂ? ਕਿੱਥੇ ਆ? ਇਹਦਾ ਮਤਲਬ ਕੀ?
1:52 ਸਨੈਪ ਆਈ ਸੀਗੀ, 1:30 ਵਜੇ ਉੱਠਿਆ ਸੀ।
ਲਓ ਜੀ, ਸਾਡਾ ਮੁੰਡਾ ਸਨੈਪਾਂ ਨੇ ਵੀ ਪੱਟ ਸੱਟਿਆ, ਸਾਨੂੰ ਕੁਝ ਆਉਂਦਾ ਨਹੀਂ। ਦਿਖਾ ਲਈ ਸਨੈਪ ਵਾਲਾ ਮੂੰਹ। ਨਿਆਣੇ ਸਨੈਪ ਪਾਉਂਦੇ ਆ।
ਗਾਇਸ, ਮੈਂ ਭਾਜੀ ਦੇਖਦੀ ਹੁੰਦੀ ਆ।
ਸਨੈਪ, ਅੱਛਾ, ਉਹ ਤੇਰੇ ਜਦੋਂ ਚਾਰਜ ਲਾਇਆ ਹੁੰਦਾ, ਸਨੈਪਚੈਟ ਵਾਲਿਆਂ ਦੇ ਮੈਸੇਜ ਆਉਂਦੇ ਰਹਿੰਦੇ ਆ।
ਇਹਦੇ ਨਹੀਂ ਆਉਂਦੇ, 150 ਬੰਦਾ ਐਡ।
ਹਾਂ, 150 ਬੰਦਾ ਐਡ ਆ, ਸਾਨੂੰ ਉਹ ਵੀ ਨਹੀਂ ਪਤਾ। ਚਲੋ ਆ ਜਾ, ਇਹਦਾ ਹਜੂਰੀਆ ਦਿਖਾਲਦੇ ਆ ਤੁਹਾਨੂੰ। ਮੰਮੀ ਥੱਕ ਗਈ? ਮੰਮੀ ਸਾਡੀ ਲੰਮੀ ਪੈ ਗਈ।
ਇਹਦੇ ਦੋਸਤ ਆ।
ਆਹ ਹਰਨੂਰ ਦੇ ਦੋਸਤ ਦਾ ਸੀਗਾ, ਉਦਣ ਦਾ ਇਹਦੇ ਕੋਲ ਹੀ ਸੀਗਾ। ਇਹ ਤੇ ਔਰੇਂਜ ਕਢਾਈ ਆ, ਹਨਾ। ਹਰਨੂਰ ਅੱਜ ਆਪਣੇ ਲਈ ਲੈ ਕੇ ਆਇਆ ਵਾਈਟ ਵਾਲਾ। ਇਹ ਮੈਂ ਦੋਨੇ ਧੋਤੇ ਆ।
ਦੋਨੇ ਸੋਹਣੇ ਆ।
ਇੱਧਰ ਨੂੰ ਹੋ ਮਾੜਾ ਜਿਹਾ। ਹਾਂ, ਆਹ ਹਰਨੂਰ ਦਾ ਆ, ਆਹ ਇਹਦੇ ਦੋਸਤ ਦਾ ਆ। ਇਹ ਅੱਜ ਸਪੈਸ਼ਲ ਹਜੂਰੀਆ ਲੈਣੇ ਗਿਆ ਸੀ ਇਹਦੇ ਪਾਪਾ ਦੇ ਨਾਲ ਮਾਲਪੁਰ ਨੂੰ, ਉਹਨੂੰ ਤਾਂ ਦੋ ਕੁ ਕੰਮ ਵੀ ਸੀ। ਤਾਂ ਸਾਡੀ ਕੁੜੀ ਨੇ ਮਾਲਪੁਰੋਂ ਮੰਗਾਏ ਨਹੁੰ ਆਪਣੇ ਲਈ। ਹੁਣ ਇਹ ਨਲ੍ਹਾ ਧੁਲਾ ਦਿੱਤੇ, ਉਹ ਅੱਜ ਸੰਡੇ ਹੈੱਡ ਵਾਸ਼ ਕੀਤਾ ਆ। ਥੋੜ੍ਹਾ ਵਲੌਗ ਤੁਹਾਨੂੰ ਕੱਲ੍ਹ ਦਾ ਵੀ ਮਿਲੂਗਾ ਪ੍ਰਭਾਤ ਫੇਰੀ ਵਾਲਾ ਨੂਰ ਦਾ, ਥੋੜ੍ਹਾ ਉੱਥੇ ਨਹੀਂ ਬਣਾਇਆ, ਘਰੇ ਬਣਾਇਆ ਸੀ ਅਸੀਂ ਆਏ ਦਾ, ਤਾਂ ਥੋੜ੍ਹਾ ਤੁਹਾਨੂੰ ਅੱਜ ਦਾ ਮਿਲੂਗਾ ਨਾ। ਅਸੀਂ ਵੀ ਨਹਾ ਧੋ ਲਿਆ। ਇੱਕ ਆਹ ਮੇਰੀ ਫੈਂਸਣੀ ਹੋ ਗਈ ਗੱਡੀ।
ਹੱਸ ਲੋ।
ਹਾਸਾ ਆਉਂਦਾ ਹੀ ਨਹੀਂ ਤੁਸੀਂ ਹਾਸਾ ਐਤਵਾਰ ਨੂੰ ਨਹੀਂ ਸਾਨੂੰ ਹਾਸਾ ਆਉਂਦਾ। ਪਤਾ ਕਾਹਤੇ? ਐਤਵਾਰ ਨੂੰ ਨਿਆਣੇ ਘਰ ਆਉਂਦੇ ਆ, ਉਹਦੇ ਤੁਹਾਡਾ ਟਿਫਨ ਵੀ ਧੋਤਾ ਹੈ।
ਮੈਨੂੰ ਲੈ ਲਓ, ਮੈਂ ਛੋਟੀ ਆ, ਮੈਂ ਛੋਟੀ ਆ, ਮੈਂ ਛੋਟੀ ਆ।
ਮੈਨੂੰ ਸਿੱਟ ਨਾ ਦੇਈਂ ਕਿਤੇ, ਮੈਨੂੰ ਸਿੱਟ ਨਾ ਦੇਈਂ ਕਿਤੇ। ਇੱਕ ਅਸੀਂ ਲੈ ਕੇ ਆਂਦੇ ਅੱਜ ਮਾਲਪੁਰੋਂ ਇਹਨਾਂ ਨੇ, ਦੰਦ ਖਾਲਦੇ ਆ। ਆ ਐਵੇਂ ਬੰਜੇ ਕਹੀ ਨੂੰ ਪਾਉਣ ਵਾਲੇ।
ਬੰਜੇ ਬੰਜੇ
ਇਹ ਮੱਖੀਆਂ ਪਤਾ ਨਹੀਂ ਕਾਹਤੇ ਇੰਨੀਆਂ ਆ ਜਾਂਦੀਆਂ ਨਾ। ਇਹ ਸੁੱਕਣੇ ਪਾਏ ਵਾ, ਹੁਣ ਇਹ ਕਹੀ ਨੂੰ ਪਾਉਣੇ। ਲੈਣ ਇੱਕ ਗਿਆ ਸੀ, ਲੈ ਆਂਦੇ ਤਿੰਨ। ਇੱਕ ਖਰੇ 150 ਦਾ ਸੀ, ਤਿੰਨ ਪਤਾ ਨਹੀਂ ਸਸਤੇ ਦੇ ਦਿੱਤੇ ਤਾਂ ਕਰਕੇ। ਇਹਨਾਂ ਦਾ ਪਾਪਾ ਵੀ ਦੋ ਕੁ ਸਮਾਨ ਲੈ ਕੇ ਆਉਣੇ ਸੀ, ਉਹ ਵੀ ਲੈ ਕੇ ਆਂਦੇ। ਅਸੀਂ ਹੁਣ ਨਹਾ ਧੋ ਲਿਆ ਆ, ਅਸੀਂ ਹੋ ਗਏ ਹਾਂ ਹੁਣ ਰੈਡੀ।
ਡੈਡੀ
ਧੁੱਪ ਬਹੁਤ ਪੈਂਦੀ ਇੱਧਰ ਨੂੰ। ਹੋਰ ਮੇਰਾ ਮੂੰਹ ਸਾਰੇ ਖਰਾਬ ਹੋ ਗਿਆ,
ਟੈਨਸ਼ਨ ਹੋ ਗਈ।
ਫੈਂਸਣੀਆਂ ਪਤਾ ਨਹੀਂ ਕਾਹਤੇ ਹੋ ਗਈਆਂ। ਕੋਈ ਤਲਿਆ ਅੱਜ ਵੀ ਉਹਦਾ ਤਲਿਆ ਖਾਧਾ, ਮੂਲੀ ਵਾਲੀ ਰੋਟੀ ਤਲਿਆ ਖਾ ਖੂ ਹੋ ਜਾਂਦਾ ਆ, ਉਹਦੇ ਨਾਲ ਹੋ ਜਾਂਦਾ ਹਨਾ। ਆਦੇ ਪ੍ਰਭਾਤ ਫੇਰੀ ਦਾ ਪ੍ਰਸ਼ਾਦ ਸ਼ੇਅਰ ਕਰਦੇ ਹੋਏ ਦਿਖਾ ਤਾਂ ਤੂੰ ਖਾ ਲਿਆ?
ਦੂਜਾ ਹੈਗਾ।
ਦੋ ਸੀ ਅੱਜ ਪ੍ਰਭਾਤ ਫੇਰੀਆਂ, ਇੱਕ ਸੀਗੀ ਫਰੂਟ ਫਲਾਂ ਦੀ, ਕੇਲੇ ਸੇਬ ਸੀਗੇ, ਇੱਕ ਭੁਜੀਆ ਬਦਾਣੇ ਨਾਲ। ਹਰਨੂਰ ਲਈ ਭੁਜੀਆ ਬਦਾਣਾ ਵੀ ਲੈ ਕੇ ਆਇਆ। ਕੇਲਿਆਂ ਦਾ ਪ੍ਰਸ਼ਾਦ ਕਹਿੰਦਾ ਮੈਂ ਖਾ ਲਿਆ। ਫਿਰ ਉਹ ਦੀਦੀ ਨੇ ਫੋਨ ਕੀਤਾ ਸੀ, ਕਹਿੰਦੀ ਆਪਣਾ ਪ੍ਰਸ਼ਾਦ ਆ ਕੇ ਲੈ ਜਾਓ। ਸਾਨੂੰ ਫੋਨ ਵੀ ਆਇਆ ਸੀ ਪਰ ਸਾਤੋਂ ਜਾ ਨਹੀਂ ਹੋਇਆ, ਹਨੇਰੇ ਉੱਠ ਨਹੀਂ ਹੋਇਆ 4 ਵਜੇ। ਇਕੱਲਾ ਹਰਨੂਰ ਹੀ ਜਾਣਾ।
ਮੈਂ ਤਾਂ ਕਿਹਾ ਸੀਗਾ।
ਹਰਨੂਰ ਨੇ ਸਿਰ ਅੱਜ
ਲੇਟ ਨਹਾਤਾ ਸੀਗਾ ਮੈਂ।
ਕਿੱਥੇ ਗਿਆ ਸੀ?
ਮਾਲਪੁਰ।
ਚੱਲ ਸਿਰ ਇਹਦਾ ਵਗ ਗਿਆ, ਹੁਣ ਤੇਰਾ ਵੀ ਵਾਹ ਲੈਣਾ, ਹੁਣ ਚਾਹ ਪੀ ਲੈਣੀ। 3 ਵਜ ਚੱਲੇ ਹਨਾ। ਉੱਤੇ ਨੂੰ ਕਰ ਪੁੱਤ। ਹਰਨੂਰ ਦਾ ਸਿਰ ਮੂੰਹ ਵਾਹ ਲਿਆ, ਨਹਾ ਲਿਆ। ਅੱਜ ਐਤਵਾਰ ਆ, ਸਵੇਰ ਨੂੰ ਨਹਾਉਣਾ।
ਹਾਂਜੀ।
ਸਵੇਰ ਨੂੰ ਬਈ ਹਰਨੂਰ ਸਾਡਾ ਪ੍ਰਭਾਤ ਫੇਰੀ ਤੇ ਨਹਾ ਕੇ ਜਾਂਦਾ ਹੈ।
ਰੋਜ਼ ਮੈਂ ਤਾਂ ਸੱਚ ਗੱਲ ਦੱਸਦਾ, ਮੈਨੂੰ ਰਾਤੀ 11:30 ਵਜੇ ਨੀਂਦ ਆਈ ਆ।
ਨੂਰ ਨੂੰ ਕਈ ਵਾਰ
ਫਿਰ ਮੈਂ 1:30 ਵਜੇ
9 ਵਜੇ ਤਾਂ ਤੈਨੂੰ ਦੂਜਾ ਕਹਿ ਦਿੱਤਾ ਸੀ।
ਮੈਂ ਬਾਅਦ 'ਚ ਹੀ, ਮੈਂ 1:30 ਵਜੇ ਫਿਰ ਮੈਨੂੰ ਦੁਬਾਰਾ ਜਾਗ ਖੁੱਲ ਗਈ। ਇੱਥੇ ਮੈਂ ਦਿਖਾ ਵੀ ਦਿੱਤਾ ਟਾਈਮਿੰਗ ਹੈ ਨਾ। ਫਿਰ ਮੈਨੂੰ 3 ਵਜੇ ਆ ਕੇ ਨੀਂਦ ਆਈ ਹੈ ਦੁਬਾਰਾ। ਫਿਰ ਮੈਂ 3:45 ਤੇ ਦੁਬਾਰਾ ਉੱਠ ਖੜੇ ਆ।
ਹੁਣ ਥੱਕਾ ਨਹੀਂ ਤੂੰ?
ਨਾ ਕਿੱਥੇ?
ਹੁਣ ਨੀਂਦ ਨਹੀਂ ਆਉਂਦੀ?
ਨਹੀਂ।
ਜਦੋਂ ਪੇਪਰ ਹੁੰਦੇ ਉਦੋਂ ਇਹਨਾਂ ਨੂੰ ਬਹੁਤ ਜਲਦੀ ਨੀਂਦ ਆਉਂਦੀ ਆ। ਇੱਕ ਗੱਲ ਇਹ ਵੀ ਆ, ਜਦੋਂ ਪੇਪਰ ਹੁੰਦੇ ਆ ਨਾ।
ਮੇਰਾ ਰੀਚਾਰਜ ਕਰਾ ਦਿਓ।
ਕੋਈ ਨਹੀਂ, ਦੇਖਾਂਗੇ।
ਇੱਕ ਹਾਲੋ।
ਲੈ ਕਿੱਦਾਂ ਮਿੰਨਤਾਂ ਕਰਦਾ।
ਅੱਜ 10 ਰੁਪਏ ਦਸਾਂ ਦੇ ਆ ਕਿ 20 ਦੇ ਨੌ?
ਦਸਾਂ ਦੇ।
ਦਸਾਂ ਦੇ ਤਾਂ ਹੁਣ ਮੇਲੇ ਚੋਂ ਵੀ ਨਹੀਂ ਆਉਂਦੇ।
ਨਹੀਂ, ਹੁਣ ਆ ਇਹ ਜਿਹੜੇ ਇਹਨੇ ਲਾਏ ਸੀਗੇ 25 ਦੇ ਆ।
25 ਰੁਪਏ ਖਰਾਬ ਕਰਤੇ ਹਰਨੂਰ ਕਹਿੰਦਾ ਸਾਡੇ ਇਹਨੇ ਨੌ ਤੋੜਦਾ ਆਪਣੇ।
ਮੈਂ ਰੀਚਾਰਜ ਕਰਾਉਣਾ ਸੀਗਾ, ਮੇਰੇ 25 ਰੁਪਏ ਰਹਿੰਦੇ ਸੀਗੇ 200 ਵਿੱਚੋਂ।
ਮੰਮਾ ਮੇਰੇ ਸਿਰ ਵਾਹੁਣ ਲੱਗੇ ਆ, ਪਰ ਦਬਾ ਲਿਆ ਅੰਮਾ ਨੇ।
ਮੈਂ ਆਪਣਾ ਪਾਇਆ ਨਹੀਂ। ਆ ਦੇਖੋ ਜੀ ਰਬੜਾਂ ਕਿੱਦਾਂ ਮੈਂ ਰੱਖੀਆਂ ਡੱਬੇ 'ਚ ਪਾ ਕੇ।
ਕਿੰਨੀ ਸੋਹਣੀਆਂ ਲੱਗਦੀਆਂ ਇਕੱਠੀਆਂ।
ਉਦੋਂ ਸਕੂਲੇ ਐਦਾਂ ਦੀਆਂ ਕਾਲੀਆਂ ਜਿਹੀਆਂ ਪਾ ਕੇ ਭੇਜਦੇ ਹੁੰਦੇ।
ਇਹ ਦੇਖੋ ਕਿੰਨੀ ਕਿਊਟ ਆ।
ਤੇਲ ਹੁਣ ਫੇਰ ਥੋੜ੍ਹਾ ਥੋੜ੍ਹਾ ਲਾ ਕੇ ਤੇ ਦੂਜਾ ਕਰ ਦਈਏ। ਸਿਰ ਵਾਹ ਦਈਏ, ਨਲ੍ਹਾਏ ਸੀ ਸਵੇਰੇ। ਸੰਡੇ ਨੂੰ ਇਹ ਨਹੀਂ ਮੁੱਕਦਾ, ਨਿਆਣਿਆਂ ਦਾ ਸਿਰ ਨਲ੍ਹਾ ਲਓ, ਕੱਪੜੇ ਧੋ ਲਓ। ਹੁਣ ਹਜੇ ਆਹ ਤੈਹਾਂ ਲਾ ਕੇ ਰੱਖਣੀਆਂ, ਬੈੱਡ ਸਾਰਾ ਭਰਿਆ ਆ। ਹੁਣ ਇਹਨਾਂ ਦੀਆਂ ਯੂਨੀਫਾਰਮਾਂ ਪ੍ਰੈਸ ਕਰਨੀਆਂ, ਫੇਰ ਕੋਈ ਦਾਲ ਸਬਜ਼ੀ ਦੇਖਣੀ, ਇਹੀ ਨਹੀਂ ਮੁੱਕਦਾ।
ਵੈਸੇ ਸਾਰੇ ਨਹੁੰ ਲਾ ਲਏ, ਇੱਕ ਹੀ ਬਚਿਆ।
ਫੈਸ਼ਨ। ਮੈਡਮਾਂ ਨੇ ਤਾਂ ਨਹੀਂ ਕਰਨ ਦੇਣੇ। ਮੇਰੇ ਨਹੁੰ ਆਪਣੇ ਆਪ ਵਧ ਜਾਂਦੇ ਆ ਤੇ ਪਰ ਵਧਾਉਂਦੀ ਨਹੀਂ, ਪਰ ਮੈਂ ਏਦਾਂ ਨਹੀਂ ਤੇਰੇ ਵਾਂਗ। ਆ ਦੇਖ, ਮੇਰੇ ਸਾਫ਼ ਨਹੁੰ ਹੋਣੇ ਚਿੱਟੇ। ਏਦਾਂ ਨਹੀਂ ਵੀ ਮੈਂ ਵਿੱਚ ਮੈਲ ਫਸਣ ਦਊਂਗੀ ਜਾਂ ਨਹੀਂ। ਸਾਫ਼ ਹੁੰਦੇ ਆ। ਭਾਈ ਕਹਿੰਦਾ ਸਾਗ ਲਓ ਜੀ। ਹੁਣ ਅਸੀਂ ਨਹੀਂ ਮੁੱਲ ਦਾ ਲੈਣਾ, ਹੁਣ ਸਾਡੇ ਖੇਤਾਂ 'ਚ ਹੋ ਗਿਆ ਆ, ਅਸੀਂ ਮੁੱਲ ਦਾ ਲੈ ਕੇ ਬਣਾ ਲਿਆ ਸੀਗਾ ਦੋ ਵਾਰ ਹਨਾ ਕਿ ਇੱਕ ਵਾਰ? ਦੋ ਵਾਰ।
ਦੋ ਵਾਰ।
ਤਾਂ ਹੁਣ ਅਸੀਂ ਸਾਡੇ ਖੇਤਾਂ 'ਚ ਹੋ ਗਿਆ ਆ। ਅੱਜ ਜਿਹੜੀ ਸਵੇਰੇ ਮੂਲੀ ਵਾਲੀ ਰੋਟੀ ਵੀ ਬਣਾਈ ਆ, ਸਾਡੇ ਮੇਥੀ ਧਨੀਆ ਹੋਇਆ ਨਹੀਂ ਹਜੇ ਚੱਜ ਨਾਲ, ਲੇਟ ਬੀਜਿਆ ਬਲਜੀਤ ਨੇ, ਨਹੀਂ ਤਾਂ ਜਿੱਦਾਂ ਮੇਥੀ ਧਨੀਆ ਵਿੱਚ ਪਾ ਕੇ ਰੋਟੀ ਬਣਾਓ, ਬਹੁਤ ਵਧੀਆ ਬਣਦੀ ਆ। ਨਾਲੇ ਉੱਦਾਂ ਵੀ ਹਰੀਆਂ ਸਬਜ਼ੀਆਂ ਖਾਣੀਆਂ ਸਿਹਤ ਲਈ ਵਧੀਆ ਹੀ ਆ। ਹੁਣ
ਮੈਨੂੰ ਸਭ ਤੋਂ ਜ਼ਿਆਦਾ ਠੰਡਾਂ ਵਿੱਚ ਗਾਜਰਾਂ ਬਹੁਤ ਜ਼ਿਆਦਾ ਪਸੰਦ ਆ।
ਹੁਣ ਗਾਜਰਾਂ, ਮੂਲੀਆਂ,
ਪਰੌਂਠੇ ਮੂਲੀਆਂ ਦੇ।
ਪਰੌਂਠੇ ਮੂਲੀਆਂ ਵਾਲੇ, ਗਾਜਰਾਂ ਦੀ ਸਬਜ਼ੀ, ਗੋਭੀ ਦੀ ਸਬਜ਼ੀ, ਸਾਗ, ਮਟਰ, ਇਹੀ ਚੱਲਣਾ ਸਾਰਾ ਕੁਛ। ਹੁਣ ਰਬੜਾਂ ਉਹ ਦੂਜੀਆਂ ਤੇਰੀਆਂ ਸੁੱਕੀਆਂ ਨਹੀਂ, ਆਹ ਵਾਲੀਆਂ ਹੁਣ ਅੱਜ ਪਾ ਲਾ, ਸਵੇਰ ਨੂੰ ਫੇਰ ਦੂਜੀਆਂ ਪਾ ਕੇ ਜਾਣੀਆਂ। ਲੈ ਰੱਖੋ ਮੈਡਮ ਜੀ।
ਓਕੇ।
ਸਿਰ ਵਾਹ ਲਿਆ ਸਾਡੇ ਨਿਆਣਿਆਂ ਦਾ, ਪੱਕ ਗਿਆ। ਹੁਣ ਇਹਨਾਂ ਨੂੰ ਚਾਹ ਪਾ ਕੇ ਦੇਵਾਂ। ਹਰਨੂਰ ਗਿਆ ਹੈਵਨ ਨੂੰ ਘੁਮਾਉਣ, ਕੁੱਤਾ ਘੁਮਾਉਣ ਗਿਆ ਆ, ਉਹ ਵੀ ਆਉਂਦਾ ਆ।
ਹੈਵਨ, ਹੈਵੂ।
ਹੈਵਨ, ਅਸੀਂ ਹੈਵਨ ਨਾਂ ਰੱਖਿਆ, ਮੈਂ ਰੱਖਿਆ ਸੀ।
ਹੈਵੂ।
ਬਿੱਗ ਬੌਸ ਦੇ ਵਿੱਚ ਸੀ ਇੱਕ ਕੁੱਤਾ ਅੱਗੇ, ਉਹਦਾ ਨਾਂ ਸੀ ਹੈਵਨ। ਫਿਰ ਜਦੋਂ ਅਸੀਂ ਇਹ ਲੈ ਕੇ ਆਂਦਾ, ਇਹਨੂੰ ਵੀ ਸਾਡੇ ਹੈਵਨ ਨੂੰ 12-13 ਸਾਲ ਹੋ ਗਏ, ਮੈਂ ਕਹਿੰਦੀ, ਹਨਾ?
ਪਤਾ ਨਹੀਂ।
12-13 ਸਾਲ ਹੋ ਗਏ, ਹੁਣ ਵਿਚਾਰਾ ਬੁੜ੍ਹਾ ਜਿਹਾ ਹੋ ਗਿਆ ਆ।
ਪਰ ਅਜੇ ਖੇਲਦਾ ਬਹੁਤ ਆ। ਕਹਿੰਦਾ ਹੁੰਦਾ ਵਾ ਕਹਿੰਦਾ ਮੇਰੇ ਮੱਥੇ ਤੇ ਖਾਜ ਕਰੋ।
ਵੀ ਉਹ ਤਾਂ ਅਸੀਂ ਘਰ ਦਾ
ਕਹਿੰਦਾ ਵੀ ਆ ਪਾਪਾ ਤੇ ਭਾਜੀ ਨੂੰ ਵੀ ਕਹਿੰਦਾ, ਕਿਉਂਕਿ ਅਸੀਂ ਇੰਨੇ ਜਾਂਦੇ ਨਹੀਂ ਮੰਮਾ ਤੇ ਮੈਂ, ਹਨਾ ਮੰਮਾ?
ਮੈਂ ਲਾ ਲੈਂਦੀ ਹੱਥ, ਪਰ ਮੈਂ ਕਦੇ ਅਸੀਂ ਗਰਿੱਲਾਂ ਦੇ ਅੰਦਰ ਨਹੀਂ ਮੈਂ ਵੜਨ ਦਿੱਤਾ, ਫਿਰ ਉਹ ਵਾਲ ਜਿਹੇ ਖਿੱਲਰ ਜਾਂਦੇ, ਫਿਰ ਮੈਨੂੰ ਨਹੀਂ ਖਰਾ ਲੱਗਦਾ।
ਹੋ ਗਿਆ ਮੇਰਾ ਸਿਰ ਪਾ।
ਐਵੇਂ ਕੱਪੜਿਆਂ ਤੇ ਲੱਗਣ, ਸਾਡੀ ਕਿਚਨ ਵੀ ਗਰਿੱਲਾਂ ਦੇ ਅੰਦਰ ਹੀ ਹੈ ਨਾ, ਉਹ ਨਹੀਂ ਵੀ ਮੈਨੂੰ ਨਹੀਂ ਖਰਾ ਲੱਗਦਾ ਇੰਨਾ। ਚਲੋ ਹੁਣ ਇਹਨਾਂ ਦੇ ਸਿਰ ਵਾਹਤੇ ਆ, ਹੁਣ ਚਾਹ ਪਾਣੀ ਪੀ ਲਈਏ। ਤਾਂ ਫਿਰ ਕੱਪੜਿਆਂ ਦੀਆਂ ਦੇ ਦੇਖ ਕੱਪੜਿਆਂ ਦਾ ਢੇਰ ਦਾ, ਸਵੇਰੇ ਧੋਤੇ ਸੀਗੇ ਕੱਪੜੇ।
ਤੇ ਇੱਧਰ ਮੈਂ ਭਾਜੀ।
ਹੁਣ ਇਹ ਤਹਿਆਂ ਲਾਉਣੀਆਂ ਆ, ਪ੍ਰੈਸ ਕਰਨੇ ਆ ਇਹਨਾਂ ਦੀਆਂ ਯੂਨੀਫਾਰਮਾਂ।
ਗਾਇਸ, ਮੈਂ ਛੋਟੀ ਜਿਹੀ ਕਿੰਨੀ ਕਿਊਟ ਆ, ਛੋਟੀ ਹੁੰਦੀ।
ਕਿਊਟ। ਇਹ ਤੇਰੀ ਜੂਨ ਮਹੀਨੇ 'ਚ ਫੋਟੋ ਖਿਚਾਈ ਸੀ, ਸਵਾ ਮਹੀਨੇ ਦੀ ਸੀ ਤੂੰ ਇਹ, ਅੱਖਾਂ ਹੀ ਨਹੀਂ ਸੀ ਖੋਲਦੀ।
ਤੇ ਅਜੇ ਇਹ ਵੀ ਕਿੰਨੀ ਕਿਊਟ ਹੈ। ਇੱਧਰ ਮੈਂ ਭਾਜੀ ਦੇ ਨਾਲ ਆ ਤੇ ਇੱਧਰ ਮੈਂ ਇਕੱਲੀ ਆ ਫੋਟੋ।
ਚੱਲ ਉਰੇ ਆ।
ਨੂਰ ਕੀ ਬਣਾ ਰਹੀ ਆ?
ਮੈਕਰੋਨੀ।
ਆਹ ਦੇ ਸ਼ੈਫ ਸਾਡਾ ਦੇਖੋ।
ਹੁਣ ਕੀ ਪਾਵਾਂ?
ਹਜੇ ਇਹਨਾਂ ਨੂੰ ਲਾਲ ਤੇ ਗੋਲਡਨ ਬਰਾਊਨ ਜਿਹਾ ਹੋ ਲੈਣ ਦੇ, ਫਿਰ ਵਿੱਚ ਪਾਉਣੇ ਆ। ਦੇਖੋ, ਹਰਨੂਰ ਸਾਡੇ ਨੇ ਕੱਟੇ ਹੋਏ ਟਮਾਟਰ, ਹਰੀ ਮਿਰਚ, ਪਿਆਜ਼। ਇੱਧਰ ਮਕਰੋਨੀ ਬੋਇਲ ਹੋਣੀ ਰੱਖੀ ਹੋਈ, ਉਬਲ ਚੱਲੀ ਹੁਣ।
ਜਿਹਨੇ ਨੇ ਖਾਣੀ ਖਾ ਲਿਓ। 20 rupees half plate, 40 full plate.
20 rupees ਦੀ ਕਿੰਨੀ ਹਾਫ ਪਲੇਟ?
40 ਦੀ ਫੁੱਲ।
ਚਲ ਤੁਹਾਨੂੰ ਦਿਖਾਲਦੇ ਹਾਂ ਜੇ ਹਰਨੂਰ ਮੈਂ ਮਕਰੋਨੀ ਬਣਾਉਂਦਾ ਪਿਆ, ਕਿੱਦਾਂ ਦੀ ਬਣਦੀ ਆ, ਤੇ ਤੁਹਾਨੂੰ ਫਾਈਨਲ ਲੁੱਕ ਦਿਖਾਲਦੇ ਮਕਰੋਨੀ ਦੀ, ਹਨਾ। ਛਿੱਲੜਾਂ ਕੋਲੇ ਪਿਆਜ਼ਾਂ ਵਾਲੀਆਂ ਰੱਖ ਲਈਆਂ, ਉਹ ਡਸਟਬਿਨ 'ਚ ਬਾਹਰ ਸਿੱਟ ਕੇ ਆਉਣੀਆਂ। ਹਰਨੂਰ ਨੇ ਮੈਕਰੋਨੀ ਆ ਦੇਖ ਲਓ, ਇਹਦੀ ਫਾਈਨਲ ਲੁੱਕ ਬਣਾਈ
ਜੇ ਚੀਜ਼ ਉਹਦੀ ਦੇਖੀ, ਚੀਜ਼ ਇਹਦੀ ਬਣ
ਚੀਜ਼ ਹੈ ਨਹੀਂ ਸੀ ਵਿੱਚ, ਪੀਜ਼ਾ ਪਾਸਤਾ ਸੌਸ ਪਾਈ।
20 ਰੁਪਏ 40 full plate.
ਮੈਗੀ ਵਾਲਾ ਮਸਾਲਾ।
ਆਪਾਂ ਮੈਗੀ ਮਸਾਲਾ ਪਾਇਆ, ਪੀਜ਼ਾ ਪਾਸਤਾ ਸੌਸ ਪਾਈ ਆ। ਜੇ ਤੁਸੀਂ ਚੀਜ਼ ਪਾਣੀ, ਚੀਜ਼ ਪਾ ਲਓ, ਫਿਰ ਚੀਜ਼ੀ ਚੀਜ਼ੀ ਬਣ ਜਾਣੀ ਆ। ਉੱਪਰ ਪਾ ਲਓ ਔਰੀਗੈਨੋ ਤੇ ਥੋੜੀ ਚਿਲੀ ਫਲੇਕਸ।
ਆਹ ਦੇਖੋ ਸਾਡਾ ਮਾਸਟਰ ਸ਼ੈਫ, ਦਿਖਾ ਲਿਓ ਜੀ ਇੱਧਰ ਨੂੰ। ਖਾਣ ਪੀਣ ਨੂੰ, ਚਟਕਾਰੇ ਲੈਣ ਨੂੰ ਤਾਂ ਬਥੇਰੇ ਆ, ਹਨਾ?
ਸਾਰੀ ਵੈਜੀਟੇਬਲ ਮੈਂ ਪਹਿਲਾਂ ਕੱਟ ਕਰ ਲਈ ਸੀਗੀ, ਫਿਰ ਮੈਂ ਜਦ ਮੈਕਰੋਨੀ
ਵੈਜੀਟੇਬਲ ਕੁਝ ਵੀ ਨਹੀਂ ਸੀ ਪਈ ਸਾਡੇ ਘਰ, ਇੱਕ ਪਿਆਜ਼ ਸੀ, ਟਮਾਟਰ, ਮਿਰਚਾਂ।
ਮੈਂ ਫਿਰ ਮੈਕਰੋਨੀ ਬੋਇਲ ਕਰ ਰੱਖ ਕੇ ਵਿੱਚ ਥੋੜ੍ਹਾ ਜਿਹਾ ਪਾਤਾ ਮੈਂ ਲੂਣ ਸਵਾਦ ਅਨੁਸਾਰ।
ਵੈਜੀਟੇਬਲ ਆ ਸਾਡੇ ਘਰ ਆ ਮੂਲੀਆਂ, ਉਹ ਵੀ ਅਜੇ ਆਪਣੇ ਖੇਤਾਂ 'ਚ ਨਹੀਂ ਹੋਈਆਂ ਸੀ, ਮੁੱਲ ਲਈਆਂ ਦੋ। ਅਸੀਂ ਲਾਉਣ ਲੱਗੇ ਹਾਂ ਸਾਗ ਨੂੰ ਤੜਕਾ। ਲਸਣ, ਪਿਆਜ਼ ਕੱਟੇ ਹੋਏ, ਇਹਦੇ ਵਿੱਚ ਅਦਰਕ, ਮਿਰਚਾਂ। ਆ ਸਾਡਾ ਸਾਗ। ਅਸੀਂ ਟਮਾਟਰ ਨਹੀਂ ਸਾਗ ਦੇ ਵਿੱਚ ਪਾਈਦੇ, ਅਸੀਂ ਇੱਦਾਂ ਹੀ ਦੂਜਾ ਕਰੀਦਾ, ਤੜਕਾ ਲਾਈਦਾ। ਜਿਹਨੇ ਜਿਹਨੇ ਵੀ ਸਾਗ ਖਾਣਾ ਆ ਜਾਓ, ਅਸੀਂ ਤੜਕਾ ਲਾਉਣ ਲੱਗੇ ਹਾਂ। ਪਰ ਅੱਜ ਮੱਕੀ ਦੀ ਰੋਟੀ ਨਹੀਂ ਨਾਲ ਬਣਾਈ, ਅਸੀਂ ਰੋਟੀ ਕਣਕ ਦੀ ਬਣਾਈ। ਮੈਂ ਹੁਣ ਸਾਗ ਨੂੰ ਤੜਕਾ ਲਾਉਣ ਲੱਗੀ ਹਾਂ। ਸਾਡਾ ਸਾਗ ਹੋ ਗਿਆ ਰੈਡੀ, ਚੈੱਕ ਕਰੋ ਜੀ। ਸਾਗ ਗਿਆ ਬਣ ਸਾਡਾ, ਰੇਝੇ ਪੈ ਗਏ ਆ। ਤੜਕਾ ਲਾ ਲਿਆ ਦੇਸੀ ਘੇ ਦਾ ਅਸੀਂ। ਆਹ ਦੇ। ਬਾਹਰ ਹਨੇਰਾ ਹੋ ਗਿਆ, ਮੈਂ ਅੰਦਰ ਹੀ ਤੜਕਾ ਲਾ ਲਿਆ ਇਹਨੂੰ। ਹੁਣ ਅਸੀਂ ਰੋਟੀ ਖਾਈਏ, ਰੋਟੀ ਸਾਡੀ ਬਣ ਗਈ ਹੈ।
ਗਾਇਸ, ਅੱਜ ਲਈ ਬਸ ਇੰਨਾ। ਹੁਣ ਤਾਂ ਮਿਲ ਗਿਆ ਆਪਣੇ ਨੈਕਸਟ ਵਲੌਗ ਵਿੱਚ। ਜੇ ਤੁਹਾਨੂੰ ਸਾਡਾ ਵਲੌਗ ਅੱਜ ਦਾ ਬਹੁਤ ਪਸੰਦ ਆਇਆ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਤਾਂ ਮਿਲ ਗਿਆ ਆਪਣੇ ਨੈਕਸਟ ਵਲੌਗ ਵਿੱਚ। Bye bye.